ਆ ਜੀ ਉਹ ਜੀ ਕਰਦਾ ਤੈਨੂੰ ਲੈ ਦਾਂ Burj Khalifa, Burj Khalifa, Burj Khalifa. ਦੇਖੋ ਗੱਡੀਆਂ ਕਿਸੇ ਦੀ ਨਹੀਂ ਹੈ, ਨਿੱਕੀਆਂ ਨਿੱਕੀਆਂ ਹੈਂ। ਨਜ਼ਾਰਾ ਆਈ ਜਾਂਦਾ ਭਾਈ, ਆਨੰਦ ਆਈ ਜਾਂਦਾ ਪੂਰਾ।
ਹਾਂਜੀ ਦੋਸਤੋ, ਦੁਬਈ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋਨੀ ਬਾਬਾ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਚਰਚਾ ਵਿੱਚ ਬਣੇ ਹੋਏ ਨੇ, ਜਿੱਥੇ ਵੀਡੀਓ ਵੀ ਤੁਸੀਂ ਵੇਖਿਆ ਕਿ ਜੋਨੀ ਬਾਬਾ ਦੁਬਈ ਦੇ Burj Khalifa ਦੀ ਟੌਪ ਦੀ ਬਿਲਡਿੰਗ ਦੇ ਉੱਪਰ ਚੜ੍ਹੇ ਹੋਏ ਨੇ ਅਤੇ ਜੋ ਉੱਪਰੋਂ ਉਹ ਅਜਬ ਨਜ਼ਾਰਾ ਵੇਖ ਰਹੇ ਨੇ ਤੇ ਨਾਲ ਹੀ ਉਹ ਇਹ ਕਹਿ ਰਹੇ ਨੇ ਕਿ ਆ ਆ ਉਹ Burj Khalifa, ਜੀ ਕਰਦਾ ਤੈਨੂੰ ਲੈ ਦਿਆਂ Burj Khalifa, Burj Khalifa, ਅਤੇ ਨਾਲ ਹੀ ਉਹ ਕਹਿ ਰਹੇ ਨੇ ਤੇ ਕਿੰਨਾ ਬਹੁਤ ਸੋਹਣਾ ਸੁੰਦਰ ਨਜ਼ਾਰਾ ਹੈ। ਅਤੇ ਇਹ ਵੀਡੀਓ ਜਿਹੜੀ ਹੈ ਉਹਨਾਂ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਲੋਕਾਂ ਵੱਲੋਂ ਇਸ ਵੀਡੀਓ ਦੇ ਥੱਲੇ ਜੋ ਕਮੈਂਟਾਂ ਦੇ ਵਿੱਚ ਜੋਨੀ ਬਾਬਾ ਨੂੰ ਬਹੁਤ ਹੀ ਮੰਦਾ ਚੰਗਾ ਬੋਲਿਆ ਜਾ ਰਿਹਾ ਹੈ ਅਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਦਾ ਇੱਕ ਵਿਸ਼ਾ ਬਣੀ ਹੋਈ ਹੈ। ਤੇ ਜੋਨੀ ਬਾਬਾ ਵੱਲੋਂ ਦੁਬਾਰਾ ਤੋਂ ਲਾਈਵ ਆ ਕੇ ਜੋ ਇਸ ਵੀਡੀਓ ਪ੍ਰਤੀ ਆਪਣੀ ਵਿਚਾਰ ਦਿੱਤੇ ਗਏ ਨੇ, ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ। ਹਾਲਾਂਕਿ ਇਹ ਵੀਡੀਓ ਜੋਨੀ ਬਾਬਾ ਦੇ ਵੱਲੋਂ ਜਾਣਬੁੱਝ ਕੇ ਬਣਾਈ ਗਈ ਸੀ, ਕਿਉਂਕਿ ਜੋਨੀ ਬਾਬਾ ਇਹ ਵੇਖਣਾ ਚਾਹੁੰਦੇ ਸਨ ਕਿ ਲੋਕ ਕੀ ਵੇਖਣਾ ਪਸੰਦ ਕਰਦੇ ਨੇ, ਕਿਉਂਕਿ ਜਦੋਂ ਉਹ Gurbani ਵਿਚਾਰ ਕਰਦੇ ਨੇ, ਕੀਰਤਨ ਕਰਦੇ ਨੇ ਤਾਂ ਲੋਕ ਉਹ ਵੀਡੀਓ ਨਹੀਂ ਦੇਖਦੇ। ਤੇ ਇਹ ਵੀਡੀਓ ਜੋ ਕਿ ਉਹਨਾਂ ਨੇ ਜਾਣਬੁੱਝ ਕੇ ਬਣਾਈ ਸੀ ਕਿ ਲੋਕ ਦੇਖਿਓ ਹੁਣ ਤੁਸੀਂ ਇਹ ਵੀਡੀਓ ਨੂੰ ਕਿੰਨਾ ਚੱਕਦੇ ਨੇ, ਕਿਵੇਂ ਮੁੱਦੇ ਬਣਾਉਂਦੇ ਨੇ। ਇਹ ਵੀਡੀਓ ਜੋਨੀ ਬਾਬਾ ਦੇ ਵੱਲੋਂ ਜਾਣਬੁੱਝ ਕੇ ਬਣਾਈ ਗਈ ਸੀ, ਇਹ ਆਪਾਂ ਨਹੀਂ ਕਹਿ ਰਹੇ, ਇਹ ਜੋਨੀ ਬਾਬਾ ਇਸ ਵੀਡੀਓ ਦੇ ਵਿੱਚ ਕਹਿ ਰਹੇ ਨੇ। ਹੁਣ ਤੁਸੀਂ ਜੋਨੀ ਬਾਬਾ ਦੇ ਇਹ ਵਿਚਾਰ ਜ਼ਰੂਰ ਸੁਣਿਓ ਤੇ ਸੁਣਨ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤੇ ਹੁਣ ਤੁਸੀਂ ਵੇਖੋ ਅੱਗੇ ਇਹ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਦੁਬਈ ਦਾ ਟੂਰ ਸਾਡਾ ਚੱਲ ਰਿਹਾ ਹੈ, ਦਿਨ ਰਾਤ ਦੀਵਾਨ ਚੱਲ ਰਹੇ ਹੈ, ਬਹੁਤ ਸੰਗਤ ਲਾਹਾ ਲੈ ਰਹੀ ਹੈ, ਕਥਾ ਕੀਰਤਨ ਰਾਹੀਂ ਗੁਰੂ ਸਾਹਿਬ ਨਾਲ ਜੋੜਿਆ ਜਾ ਰਿਹਾ ਹੈ। ਤੇ ਇਸ ਦੌਰਾਨ ਸੰਗਤ ਜਿਨ੍ਹਾਂ ਨੇ ਸਾਨੂੰ ਬੁਲਾਇਆ, ਸਪਾਂਸਰ ਕੀਤਾ, ਟਿਕਟਾਂ ਲਾਈਆਂ, ਉਹ ਸਾਨੂੰ Burj Khalifa ਦਿਖਾਉਣ ਲਈ ਲੈ ਕੇ ਗਏ। ਤੀਹ ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ। ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ, ਉਸ ਦਿਨ ਸੌ ਰੁਪਈਆ ਸਾਨੂੰ ਭੇਟਾ ਮਿਲੀ ਸੀ, ਮੈਨੂੰ ਯਾਦ ਹੈ। ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ। ਤਾਂ ਮੈਂ ਬੇਨਤੀ ਕਰਦਾ ਵੀ ਤੀਹ ਸਾਲ ਕੀਰਤਨ ਕਰਦਿਆਂ ਨੂੰ ਹੋ ਗਏ, ਵੀ ਜੇ ਅਸੀਂ ਇੱਕ ਦਿਨ Burj Khalifa ਤੇ ਚੜ੍ਹ ਗਏ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ Burj Khalifa ਦੀ ਉਹ ਉੱਪਰ ਟੌਪ ਤੇ ਗਏ, ਉੱਥੇ ਵੇਖ ਰਹੇ ਹਾਂ, ਹੱਸ ਖੇਡ ਰਹੇ ਹਾਂ, ਦਸ ਬਾਰਾਂ ਜਾਣੇ ਹਾਂ ਅਸੀਂ, ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ।
ਹੂੰ।
ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ, ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ।
ਹੂੰ।
ਮੈਂ ਜਾਣ ਬੁੱਝ ਕੇ Burj Khalifa ਤੇ ਉਹ ਹਾਸੇ ਵਾਲੀ ਗੱਲ ਕੀਤੀ, Burj Khalifa Burj Khalifa, ਜਾਣ ਬੁੱਝ ਕੇ।
ਹੂੰ।
ਮੈਂ ਇਹਨਾਂ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ, ਮੈਂ ਕਿਹਾ ਆਪਾਂ ਲੋਕਾਂ ਦਾ ਮਾਈਂਡ ਦੇਖਿਓ, ਮਾਈਂਡ ਕਿੱਥੇ ਸੈੱਟ ਹੈ, ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ।
ਹਾਂਜੀ।
ਮਾਫ ਕਰਿਓ, ਆ ਪਿੱਛੇ ਜੇ ਉਹ ਸਾਗਰ ਦੀ ਵਹੁਟੀ ਵਾਲੀ ਉਹ ਜਿਹੜੀ ਇੰਡੀਕਾ ਕਾਰ, ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ, ਸਾਡੀ ਸੋਚ ਕਿੱਡੀ ਨਿਕਲ ਗਈ ਆ।
ਹਾਂਜੀ। ਹੂੰ।
ਜੇ ਤੀਹ ਸਾਲ ਕੀਰਤਨ ਕਰਕੇ ਇੱਕ ਬੰਦਾ Burj Khalifa ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ, ਜਿਨ੍ਹਾਂ ਨੇ ਸਪਾਂਸਰ ਕੀਤਾ, ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ Burj Khalifa ਦਿਖਾਉਣ ਲਈ ਲੈ ਕੇ ਗਏ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਤੇ ਤੁਹਾਡਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ Burj Khalifa ਤੇ ਬਾਬੇ ਕਿਉਂ ਚਲੇ ਗਏ, ਕਿਸ਼ਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਆ ਤੇ ਕਿਸ਼ਤੀ ਵਿੱਚ ਲੇਕ ਦੇ ਵਿੱਚ ਉਹ ਜਾ ਰਹੇ ਆ।
ਬਿਲਕੁਲ। ਹੂੰ। ਹੂੰ। ਹੂੰ।
ਭਾਈ ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ, ਅਸੀਂ ਵੀ ਮਾਂ ਪਿਓ ਸਾਡੇ ਸਿਰ ਤੇ ਹੈਗੇ ਆ, ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ, ਠੀਕ ਹੈ। ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਹੈ, ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ, ਮੇਰੇ ਨੇੜੇ ਆ ਕੇ ਮੈਨੂੰ ਮਿਲੋ, ਮੇਰੇ ਨਾਲ ਚਾਰ ਦਿਨ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਅਸੀਂ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਹਾਂ।
ਹੂੰ।
ਅੱਜ ਤੱਕ ਮੈਂ ਆਪਦਾ ਘਰ ਨਹੀਂ ਬਣਾ ਸਕਿਆ। ਮੈਂ ਤਨ ਮਨ ਧਨ, ਇਹ ਮੈਂ ਵਡਿਆਈ ਆਪਣੀ ਨਹੀਂ ਕਰ ਰਿਹਾ, ਪਰ ਮੈਂ ਉਹ ਨਿੰਦਕਾਂ ਨੂੰ ਕਹਿ ਰਿਹਾ ਵੀ ਜਦੋਂ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹਤੋਂ ਬਕਵਾਸ ਕਰਦੇ ਹੋ?
ਹੂੰ।
ਤੁਹਾਨੂੰ ਕਿਹਨੇ ਹੱਕ ਦਿੱਤਾ ਹੈ? ਤੁਸੀਂ ਸਾਨੂੰ ਕਹਿੰਦੇ ਹੋ ਸਾਧ ਵਿਹਲੜ, ਵਿਹਲੜ ਤੁਸੀਂ ਹੋ ਜਿਹੜੇ ਐਡੇ ਐਡੇ ਕਮੈਂਟ ਲਿਖ ਕੇ ਪਾ ਦਿੰਦੇ ਹੋ। ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ?
ਹੂੰ।
ਉਹੀ ਜੋਨੀ ਬਾਬਾ ਹੈ ਜਿਹੜਾ ਕਿਸਾਨੀ ਮੋਰਚੇ ਸਭ ਤੋਂ ਮੂਹਰੇ ਗਿਆ ਸੀ, ਉਹੀ ਜੋਨੀ ਬਾਬਾ ਹੈ ਜਦੋਂ ਧਰਨੇ ਲੱਗਦੇ ਸਭ ਤੋਂ ਮੂਹਰੇ ਜਾਂਦਾ ਹੈ, ਉਹੀ ਜੋਨੀ ਬਾਬਾ ਹੈ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਹਰੇ ਗਿਆ।
ਜੀ। ਜੀ।
ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿੱਥੇ ਸਟੈਂਡ ਕਰਦੇ ਹੋ ਯਾਰ ਤੁਸੀਂ? ਪਰ ਮੈਂ ਕਈ ਵਾਰੀ ਸੋਚਦਾ ਹੁੰਨਾ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਹੀਂ ਬਣੇ ਜਿਹਨੇ ਸਰਬੰਸ ਵਾਰਤਾ ਤੁਹਾਡੀ ਖਾਤਰ, ਜੋਨੀ ਕਿਹਦਾ ਵਿਚਾਰਾ ਹੈ?
ਸਹੀ ਹੈ।
ਮੈਂ ਕਿਹੜੇ ਬਾਗ ਦੀ ਮੂਲੀ ਹਾਂ? ਆਹ ਔਕਾਤ ਹੈ ਤੁਹਾਡੀ, ਤੁਸੀਂ ਗੱਲਾਂ ਕਰਦੇ ਹੋ, ਤੁਹਾਡੇ ਤੋਂ ਲੈ ਕੇ ਨਹੀਂ ਖਾਣਾ। Burj Khalifa ਤੇ ਇਹਨਾਂ ਨੂੰ ਇਹਨਾਂ ਨੂੰ ਧੁੱਪੇ ਕੰਮ ਕਰਾਓ। ਭਾਈ ਜੇ Gurbani ਕਹਿੰਦੀ ਹੈ ਤੁਧ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ, ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ, ਇਹੀ ਸਾਡੀ ਕੀਰਤੀ ਹੈ, ਇਹੀ ਸਾਡੀ ਕਿਰਤ ਹੈ।
ਹਾਂਜੀ।
ਤੁਹਾਨੂੰ ਉਹ ਕੰਮ ਦਿੱਤੇ, ਤੁਸੀਂ ਉਹ ਕਰਨੇ ਆ, ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ।
ਹਾਂਜੀ।
ਹਰੇਕ ਪਰਸਨ ਯੂਨੀਕ ਹੈ, ਫਿਰ ਕਾਹਤੋਂ ਬਕਵਾਸ ਕਰਦੇ ਹੋ? ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ, ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਐ, ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਰਜ਼ੀ ਲਿਜਾਣ ਮੈਂ ਜਾਊਂਗਾ।
ਹੂੰ,
ਮੈਨੂੰ ਕੋਈ ਰੋਕ ਟੋਕ ਨਹੀਂ, ਮੈਂ ਤੁਹਾਡਾ ਕੋਈ ਦੇਣਾ ਨਹੀਂ।
ਬਿਲਕੁਲ ਬਿਲਕੁਲ
ਮਨੁੱਖਾ ਦੇਹੀ 'ਚ ਮੈਂ ਵੀ ਆਇਆ ਜੇ ਤੁਸੀਂ ਆਏ ਹੋ, ਮੈਂ ਆਪਣੀ ਮਰਜ਼ੀ ਕਰ ਸਕਦਾ, ਠੀਕ ਹੈ ਨਾ?
ਬਿਲਕੁਲ।
ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ। ਤੁਸੀਂ ਆਪ ਕੀ ਕਰਦੇ ਹੋ? ਤੁਸੀਂ ਪੰਜਾਬ ਉਜਾੜ ਕੇ ਰੱਖਤਾ। ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ ਵੀਹ ਵੀਹ ਤੀਹ ਤੀਹ ਲੱਖ ਲਾ ਕੇ ਖਾੜੇ ਲਵਾਉਣੇ ਹੋ, ਸ਼ਰਾਬਾਂ ਪਿਆਉਣੇ ਹੋ, ਕੀ ਨਹੀਂ ਕੜੀ ਘੋਲ ਦੇ ਗੰਦ ਪਾਉਂਦੇ ਤੁਸੀਂ।
ਸਹੀ ਗੱਲ, ਸਹੀ ਗੱਲ।
ਤੁਸੀਂ ਗੱਲਾਂ ਸਾਧਨ ਕਰਦੇ ਹੋ। ਕਦੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਤੁਹਾਡੇ ਲਈ ਮਾੜੇ ਆ, ਕਦੇ ਢੱਡਰੀਆਂ ਵਾਲੇ ਤੁਹਾਡੇ ਲਈ ਮਾੜੇ ਆ, ਕਦੇ ਬਾਬਾ ਗੁਲਾਬ ਸਿੰਘ ਤੁਹਾਡੇ ਲਈ ਮਾੜਾ ਆ, ਕਦੇ ਸਾਰਾ ਸੰਤ ਸਮਾਜ ਤੁਹਾਡੇ ਲਈ ਮਾੜਾ ਹੈ।
ਹੂੰ
ਤੁਸੀਂ ਕਿੱਧਰਲੇ ਚੰਗੇ ਆ ਗਏ ਬਈ? ਤੁਹਾਡੇ ਪੱਲੇ ਕੀ ਹੈ? ਸਿਰਫ ਇੱਕ ਨਿੰਦਿਆ ਕਰਨੀ ਆਉਂਦੀ ਹੈ ਤੁਹਾਨੂੰ। ਕਮਾਲ ਹੋ ਗਈ ਯਾਰ। ਮੈਂ ਜਾਣ ਬੁੱਝ ਕੇ ਪਾਈਆਂ ਜੋ ਕਿਸ਼ਤੀ 'ਚ ਵੀ ਜਾ ਰਿਹਾ ਵੀ ਆਨੰਦ ਲੈ ਕੇ, ਤੁਹਾਨੂੰ ਪਤਾ ਨਹੀਂ ਲੱਗਦਾ? ਤਰਤਾਲੀ ਸਾਲ ਦੀ ਉਮਰ ਹੈ ਮੇਰੀ, ਮੈਂ ਕੋਈ ਮੂਰਖ ਨਹੀਂ ਆ। ਮੈਂ ਜਾਣ ਕੇ ਪਾਈਆਂ। ਮੈਂ ਕਿਹਾ ਦੇਖੋ ਲੋਕਾਂ ਦੇ ਦਿਮਾਗ ਦੇਖ ਲਿਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ, ਕਥਾ ਨਹੀਂ ਸੁਣਨੀ। ਪਾਠੀ ਸਿੰਘਾਂ ਦੇ ਹੱਕ 'ਚ ਮੈਂ ਬੋਲਿਆ ਫੈਸਲ ਕਿਵੇਂ, ਉਹ ਨਹੀਂ ਤੁਸੀਂ ਸੁਣਿਆ।
ਹੂੰ,
ਗਰੀਬ ਜਿਹੜੇ ਬੱਚੇ ਦਸ ਪੰਜ ਬੱਚਿਆਂ ਨੂੰ ਪੜ੍ਹਾ ਰਿਹਾ, ਜਿਹੜੇ ਅਫਸਰ ਬਣ ਗਏ ਵੱਡੇ ਪੰਜਾਬ ਦੇ ਵਿੱਚ, ਤੁਸੀਂ ਤਾਂ ਪੰਜਾਬ ਛੱਡ ਛੱਡ ਕੇ ਜਾ ਰਹੇ ਹੋ।
ਬਿਲਕੁਲ ਸਹੀ।
ਤੁਸੀਂ ਗੱਲਾਂ ਕਰਦੇ ਹੋ। ਨਾ ਬੁਲਾਓ ਮੇਥੋਂ, ਨਾ ਬੁਲਾਓ, ਚੰਗੇ ਰਹੋਗੇ। ਤੁਸੀਂ ਨਾਸ ਮਾਰਿਆ ਹੋਇਆ ਪੰਜਾਬ ਦਾ।
ਸਹੀ ਗੱਲ।
ਪਾਣੀ ਤੁਸੀਂ ਮੁਕਾਤੇ, ਦਰਖਤ ਤੁਸੀਂ ਮੁਕਾਤੇ, ਕੁਦਰਤ ਦਾ ਜਿੰਨਾ ਖਿਲਵਾੜ ਤੁਸੀਂ ਕਰਦੇ ਹੋ ਕੋਈ ਨਹੀਂ ਕਰਦਾ।
ਹੂੰ, ਬਿਲਕੁਲ।
ਜਿੰਨੇ ਪਸ਼ੂ ਪੰਛੀ ਤੁਸੀਂ ਮਾਰਦੇ ਹੋ ਅੱਗਾਂ ਲਾ ਲਾ ਕੇ ਖੇਤਾਂ 'ਚ, ਇੰਨਾ ਪਾਪ ਕੋਈ ਨਹੀਂ ਕਰਦਾ।
ਸਹੀ ਗੱਲ।
ਤੁਸੀਂ ਗੱਲਾਂ ਕਰਦੇ ਹੋ। ਆਪਣੀ ਲਿਮਿਟ ਵਿੱਚ ਰਹੋ, ਆਪਣਾ ਘਰ ਵੇਖੋ, ਆਪਣਾ ਪਰਿਵਾਰ ਸਾਂਭੋ, ਕਿਸੇ ਦੀ ਜ਼ਿੰਦਗੀ ਨੂੰ ਨਾ ਜੱਜ ਕਰੋ।
ਹੂੰ
ਮੈਂ ਤੁਹਾਨੂੰ ਤੁਹਾਡੀ ਔਕਾਤ ਵਿਖਾਈ ਹੈ ਕਿ ਤੁਹਾਡਾ ਦਿਮਾਗ ਇੰਨਾ ਕੁ ਕੰਮ ਕਰਦਾ, ਇੱਥੇ ਕੁ ਤੁਸੀਂ ਤੁਹਾਡੀ ਸੋਚ ਖੜੀ ਆ।
ਹੂੰ ਹੂੰ, ਸਹੀ
ਤੁਸੀਂ ਔਗਣ ਵੇਖਣ ਗਿੱਝੇ ਹੋ ਲੋਕਾਂ ਦੇ। ਤੁਸੀਂ ਗੁਰਸਿੱਖ ਹੈ? ਮਹਾਰਾਜ ਕਹਿੰਦੇ ਸਾਂਝ ਕਰੀਜੈ ਗੁਣੇ ਕੇਰੀ, ਛੋੜ ਔਗਣ ਚੱਲੀਏ। ਮੇਰੇ 'ਚ ਵੀਹ ਔਗਣ ਹੋਣਗੇ, ਵੀਹ ਗੁਣ ਵੀ ਹੋਣਗੇ। ਤੁਸੀਂ ਸਾਂਝ ਗੁਣਾਂ ਦੀ ਰੱਖੋ। ਤੁਸੀਂ ਔਗਣਾਂ ਤੋਂ ਕੀ ਲੈਣਾ? ਤੁਸੀਂ ਚੱਕਦੀ ਔਗਣ ਹੈ, ਕਿਉਂਕਿ ਤੁਸੀਂ ਆਪ ਔਗਣਾਂ ਦੇ ਭਰੇ ਹੋਏ ਹੋ। ਚੋਰ ਨੂੰ ਸਾਰੇ ਚੋਰ ਦਿੰਦੇ ਆ, ਬੇਈਮਾਨ ਨੂੰ ਸਾਰੇ ਬੇਈਮਾਨ ਦਿੰਦੇ ਆ।
ਸਹੀ
ਬਹੁਤ ਕੁਝ ਬੋਲਣ ਨੂੰ ਹੈ ਮੇਰੇ ਕੋਲੇ, ਬਹੁਤ ਕੁਝ। ਪਰ ਤੁਸੀਂ ਜਿਹੜੇ ਮਾੜੇ ਕਮੈਂਟ ਕਰਨ ਵਾਲੇ ਹੋ, ਆਪਦੇ ਗਿਰੀਵਾਨ 'ਚ ਝਾਤੀ ਮਾਰਿਓ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ। ਆਪਣੇ ਅੰਦਰ ਝਾਤੀ ਮਾਰੋ ਕਿਸੇ ਤੇ ਉਂਗਲ ਚੁੱਕਣ ਲੱਗੇ।
ਜੀ।
ਨਾਲੇ ਜਦੋਂ ਇੱਕ ਉਂਗਲ ਕਿਸੇ ਵਾਲੀ ਚੱਕਦੇ ਆ ਨਾ, ਤਿੰਨ ਉਂਗਲਾਂ ਆਪਣੇ ਵੱਲ ਆਉਂਦੀਆਂ।
ਤਿੰਨ ਆਪਣੇ ਸਹੀ,
ਇਹ ਯਾਦ ਰੱਖਿਓ, ਰੱਬ ਦੀ ਦਰਗਾਹ 'ਚ ਲੇਖਾ ਦੇਣਾ ਤੁਸੀਂ ਵੀ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਭਗਤ ਹਨ।